ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਆਟੋ ਯੂਨੀਅਨ ਵੱਲੋਂ ਪ੍ਰਸ਼ਾਸਨ ਨੂੰ ਈ ਰਿਕਸ਼ਾ ਚਲਾਉਣ ਸੰਬੰਧੀ ਦਿੱਤਾ ਮੰਗ ਪੱਤਰ। AV Punjab News ਦੀ ਖਾਸ ਰਿਪੋਰਟ।
ਟੀਮ ਵੱਲੋਂ ਜਿਹੜੀ ਤੁਹਾਡੇ ਕੋਲ ਪਹੁੰਚੀ ਸੀਗੀ, ਪ੍ਰਸ਼ਾਸਨ ਨੂੰ ਮਿਲ ਕੇ ਕੀ ਗੱਲਬਾਤ ਹੋਈ ਹੈ?
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਅੱਜ ਜਿਹੜਾ ਈ ਰਿਕਸ਼ਾ ਯੂਨੀਅਨ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਜਿਹੜੇ ਵਫਦ ਵਾਲਮੀਕ ਸੁਧਾਰ ਸਭਾ ਦੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲਿਆ ਵਾ ਔਰ ਜਿਹੜੀ ਪਿਛਲੇ ਸਮੇਂ ਤੋਂ ਲਗਾਤਾਰ ਈ ਰਿਕਸ਼ਾ ਯੂਨੀਅਨ ਦੀਆਂ ਮੰਗਾਂ ਚੱਲ ਰਹੀਆਂ ਹੈ, ਉਹਨਾਂ ਨੂੰ ਲੈ ਕੇ ਜਿਹੜਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨਾਲ ਮੁਲਾਕਾਤ ਕੀਤੀ ਆ ਔਰ ਜਿਹੜਾ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਕਿ ਸ਼ਹਿਰ ਦੇ ਵਿੱਚ ਸਾਫ਼ ਸੁਥਰਾ ਰੱਖਣ ਵਾਸਤੇ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਸੀ ਕਿ ਜਿੰਨੇ ਵੀ ਅੰਮ੍ਰਿਤਸਰ ਦੇ ਵਿੱਚ ਸਿਟੀ ਦੇ ਵਿੱਚ ਈ ਰਿਕਸ਼ਾ ਚੱਲਦੇ ਆ, ਸਾਰੇ ਹੀ ਜਿਹੜੇ ਉਹ ਵਰਦੀਧਾਰੀ ਹੋਣ ਔਰ ਉਹਨਾਂ ਦੇ ਨੇਮ ਪਲੇਟ ਲੱਗੀ ਹੋਵੇ, ਔਰ ਜਿਸ ਦੇ ਨਾਲ ਕ੍ਰਾਈਮ ਹੋਣ ਤੋਂ ਬਚਿਆ ਜਾ ਸਕਦਾ, ਰੋਕਿਆ ਜਾ ਸਕਦਾ ਵਾ ਔਰ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ ਰਹੀ ਆ, ਉਹ 'ਤੇ ਵੀ ਕੰਟਰੋਲ ਹੋ ਸਕਦਾ ਵਾ। ਸਾਡੀ ਟ੍ਰੈਫਿਕ ਇੰਚਾਰਜ ਐਸਪੀ ਸਾਹਿਬ ਨੂੰ ਸਾਡੀ ਮੰਗ ਆ ਜਿਹੜੀ ਵੀ ਇਹ ਜਲਦ ਤੋਂ ਜਲਦ ਜਿਹੜੀਆਂ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ ਔਰ ਜਿਹੜਾ ਅੰਮ੍ਰਿਤਸਰ ਦੀ ਟ੍ਰੈਫਿਕ ਹੈ, ਉਹਨੂੰ ਸੁਚਾਰੂ ਢੰਗ ਨਾਲ ਜਿਹੜਾ ਚਲਾਇਆ ਜਾ ਸਕੇ।
ਮਤਲਬ ਜੀ, ਜਿਹੜਾ ਬਾਹਰੋਂ ਸ਼ਰਧਾਲੂ, ਕਿਉਂਕਿ ਅੰਮ੍ਰਿਤਸਰ ਇੱਕ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਜਿਹੜੇ ਬਾਹਰੋਂ ਸ਼ਰਧਾਲੂ ਆਉਂਦੇ ਆ, ਦੇਖਦੇ ਆ ਕਿ ਪਿਛਲੇ ਦਿਨੀ ਕਾਫੀ ਲੰਬੇ ਸਮੇਂ ਤੋਂ ਜਿਹੜੇ ਵਰਦੀ ਨਹੀਂ ਪਾਉਂਦੇ ਆਟੋ ਚਾਲਕ ਨੇ, ਲੁੱਟਾਂ ਖੋਹਾਂ ਜਿਹੜੀਆਂ ਹੁੰਦੀਆਂ ਨੇ, ਕੀ ਕਾਰਨ ਹੈ ਕਿ ਵਰਦੀ ਪਾਉਣ ਦੇ ਨਾਲ ਉਹ ਚੀਜ਼ਾਂ ਤੇ ਜਿਹੜਾ ਵਾ ਉਹ ਕਾਬੂ ਕੀਤਾ ਜਾਏਗਾ ਜਿਹੜੇ ਆਟੋ ਚਾਲਕਾਂ ਨੂੰ?
ਜੀ ਦੇਖੋ ਜੀ, ਜਿਸ ਤਰ੍ਹਾਂ ਪੰਜਾਬ ਪੁਲਿਸ ਦੀ ਲਾ ਲਓ ਵਰਦੀ ਆ, ਵਰਦੀ ਦਾ ਇੱਕ ਪਛਾਣ ਹੋ ਜਾਂਦੀ ਹੈ, ਵੱਖਰੀ ਪਛਾਣ ਹੋ ਜਾਂਦੀ ਆ ਕਿ ਇਹ ਈ ਰਿਕਸ਼ਾ ਯੂਨੀਅਨ ਜਿਹੜਾ ਕੰਪਾਂ ਨੂੰ ਵਰਦੀ ਦਿੱਤੀ ਗਈ ਸੀ, ਉਹਦੇ ਸੰਬੰਧ 'ਤੇ ਜਿਹੜਾ ਵੀ ਇੱਕ ਕ੍ਰਾਈਮ ਰੁਕ ਜਾਂਦਾ ਵਾ। ਹੁਣ ਦੇਖ ਲਓ, ਆਮ ਹੀ ਕਿਸੇ ਨੇ ਵਰਦੀ ਨਹੀਂ ਪਾਈ ਹੁੰਦੀ, ਕਈ ਵੇਲੇ ਕੈਪਰੀ ਪਾਈ ਹੁੰਦੀ ਆ, ਕੋਈ ਟੀ-ਸ਼ਰਟ ਪਾਈ ਹੁੰਦੀ ਆ, ਅਤੇ ਅਗਾਂਹ ਜਾ ਕੇ ਥੋੜ੍ਹੇ ਵੇਖੋ ਕ੍ਰਾਈਮ ਜਿਹੜਾ ਵੱਧਦਾ ਵਾ, ਕਿਉਂਕਿ ਉਹਦੀ ਪਛਾਣ ਨਹੀਂ ਹੋ ਪਾਉਂਦੀ। ਜੇ ਵਰਦੀ ਪਾਈ ਹੋਊਗੀ, ਉਹਦੀ ਜਿਹੜੀ ਪਛਾਣ ਕਰਨੀ ਜਿਹੜੀ ਸੌਖੀ ਹੋ ਜਾਂਦੀ ਆ, ਤਾਂ ਜਿਸ ਨਾਲ ਕ੍ਰਾਈਮ ਘੱਟ ਹੋ ਸਕਦਾ।
ਪ੍ਰਸ਼ਾਸਨ ਵੱਲੋਂ ਕੀ ਆਸ਼ਵਾਸਨ ਹੈ?
ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਵੀ ਜਿਹੜੇ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ, ਇਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਊਗਾ।
ਆਪਣਾ ਨਾਂ, ਯੂਨੀਅਨ ਦਾ ਨਾਂ ਦੱਸ ਕੇ ਅੱਜ ਸੰਤ ਸਮਾਜ ਦੇ ਨਾਲ ਕੀ ਗੱਲਬਾਤ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਵੀਰ ਕ੍ਰਾਂਤੀ ਚੌਹਾਨ, ਸਰਪ੍ਰਸਤ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਈ ਰਿਕਸ਼ਾ ਵੈਲਫੇਅਰ ਐਸੋਸੀਏਸ਼ਨ ਰਜਿਸਟਰ ਪੰਜਾਬ। ਅੱਜ ਜਿਹੜਾ ਅਸੀਂ ਪ੍ਰਸ਼ਾਸਨ ਨੂੰ ਮਿਲੇ ਹਾਂ, ਕਿਉਂਕਿ ਵੇਖੋ, ਅਸੀਂ ਭਾਰਤ ਦੇ ਵਸਨੀਕ ਹਾਂ ਤੇ ਸਾਡਾ ਵੀ ਕੁਛ ਹੱਕ ਬਣਦਾ ਆ ਕਿ ਕੁਛ ਪ੍ਰਸ਼ਾਸਨ ਜਿਹੜਾ ਵਾ ਉਸ ਦੇ ਨਾਲ ਸਹਿਯੋਗ ਕਰਕੇ ਜੋ ਬਾਹਰ ਦੇ ਵਿੱਚ ਪ੍ਰੋਬਲਮਾਂ ਆਉਂਦੀਆਂ ਨੇ, ਉਹਨਾਂ ਨੂੰ ਸੋਲਵ ਕੀਤਾ ਜਾਵੇ। ਪਰ ਅੰਮ੍ਰਿਤਸਰ ਸਿਟੀ ਜਿਹੜੀ ਆ, ਸ੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਆ। ਇਹਦੇ ਵਿੱਚ ਪੂਰੇ ਵਰਲਡ ਤੋਂ ਜਿਹੜਾ ਵਾ ਟੂਰਿਸਟ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਆਉਂਦਾ ਵਾ ਤੇ ਈ ਰਿਕਸ਼ਾ 'ਤੇ ਜਿਹੜਾ ਵਾ ਉਹ ਟਰੈਵਲ ਕਰਦਾ ਆ। ਪਰ ਜਿਹੜੇ ਯਾਨੀ ਕਿ ਈ ਰਿਕਸ਼ਾ ਵਾਲੇ ਨਸ਼ੇੜੀ ਦੋ ਦੋ ਬੰਦੇ ਬੈਠੇ ਹੁੰਦੇ ਹਨ ਤੇ ਕਈਆਂ ਯਾਨੀ ਕਿ ਕਈ ਮਾਮਲੇ ਵੀ ਸਾਹਮਣੇ ਆਏ ਹਨ ਕਿ ਜਿਹੜੇ ਈ ਰਿਕਸ਼ੇ ਵਾਲੇ ਜਿਹੜੇ ਨੇ ਜਾਂ ਆਟੋ ਵਾਲੇ ਨੇ, ਉਹ ਲੁੱਟਾਂ ਖਸੁੱਟਾਂ ਵੀ ਜਿਹੜੀਆਂ ਨੇ ਇਸ ਦੀ ਆੜ ਦੇ ਵਿੱਚ ਲੈ ਕੇ ਕ੍ਰਿਮੀਨਲ ਜਿਹੜੇ ਨੇ ਉਹ ਕੰਮ ਕਰਦੇ ਨੇ। ਤੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਆ ਕਿ ਇਹਨਾਂ ਦੀ ਜਿਹੜੀ ਆ ਵਾ ਧਿਆਨ ਦਿੱਤਾ ਜਾਵੇ ਇੱਧਰ ਵੀ, ਕਿ ਜੋ ਬਾਹਰੋਂ ਯਾਨੀ ਕਿ ਅੰਮ੍ਰਿਤਸਰ ਸਿਟੀ ਦੇ ਵਿੱਚ ਆਉਂਦਾ ਵਾ, ਸਾਡੀ ਸ੍ਰੀ ਗੁਰੂ ਰਾਮਦਾਸ ਦੀ ਨਗਰੀ ਆ ਤੇ ਇਸ ਦੇ ਨਾਲ ਯਾਨੀ ਕਿ ਬਦਨਾਮ ਜਿਹੜੀ ਆ ਉਹ ਸਾਰਾ ਸਿਸਟਮ ਹੀ ਹੁੰਦਾ ਵਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਆ ਕਿ ਅੰਮ੍ਰਿਤਸਰ ਦੇ ਵਿੱਚ ਵੱਧ ਰਹੀ ਟ੍ਰੈਫਿਕ ਜਿਹੜੀ ਆ ਉਸ 'ਤੇ ਕੰਟਰੋਲ ਕੀਤਾ ਜਾਵੇ, ਕਿਉਂਕਿ ਧੜਾ ਧੜ ਈ ਰਿਕਸ਼ਾ ਤੇ ਆਟੋ ਜਿਹੜੇ ਨੇ ਉਹ ਅੰਮ੍ਰਿਤਸਰ ਸਿਟੀ ਦੇ ਵਿੱਚ ਸੜਕਾਂ 'ਤੇ ਦੌੜ ਰਹੇ ਨੇ। ਸੜਕਾਂ ਜਿਹੜੀਆਂ ਨੇ ਉਹ ਘੱਟ ਹੁੰਦੀਆਂ ਜਾ ਰਹੀਆਂ ਨੇ, ਕਿਉਂਕਿ ਫੁੱਟਪਾਥਾਂ 'ਤੇ ਵੀ ਜਿਹੜੀਆਂ ਵਾ ਉਹ ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਕੁਛ ਈ ਰਿਕਸ਼ੇ ਲੱਗੇ ਹੁੰਦੇ ਨੇ ਤੇ ਕਈ ਜਿਹੜੇ ਅਨਟ੍ਰੇਨਡ ਡਰਾਈਵਰ ਆ ਉਹ ਬਿਲਕੁਲ ਵਿਚਕਾਰ ਯਾਨੀ ਕਿ ਸਵਾਰੀ ਜਿਹੜੀ ਸੜਕ ਦੇ ਖਿਲਾਰ ਕੇ ਤੇ ਚੜਾਉਂਦੇ ਨੇ, ਪਰ ਪ੍ਰਸ਼ਾਸਨ ਜਿਹੜਾ ਵਾ ਉਹਨਾਂ ਵੱਲ ਧਿਆਨ ਨਹੀਂ ਦਿੰਦਾ। ਕਈ ਬੰਦੇ ਇਹੋ ਜਿਹੇ ਨੇ ਜਿਹੜੇ ਕੈਪਰੀਆਂ ਪਾ ਕੇ ਜਿਹੜੀ ਆ ਉਹ ਗੱਡੀ ਚਲਾਉਂਦੇ ਨੇ। ਯੂਨੀਫਾਰਮ ਪਾਈ ਹੋਊਗੀ, ਨੇਮ ਪਲੇਟ ਲਾਈ ਹੋਊਗੀ ਤੇ ਜਿਹੜਾ ਜ਼ਿੰਮੇਵਾਰ ਡਰਾਈਵਰ ਹੋਊਗਾ, ਵਰਦੀ ਵੀ ਉਹਨੇ ਪਾਉਣੀ ਆ, ਨੇਮ ਪਲੇਟ ਵੀ ਉਹਨੇ ਲਾਉਣੀ ਆ ਤੇ ਜਿਹੜੇ ਕ੍ਰਿਮੀਨਲ ਹੋਣਗੇ ਉਹ ਆਟੋਮੈਟਿਕ ਹੀ ਜਿਹੜੇ ਆ ਉਹ ਪਛਾਣੇ ਜਾਣਗੇ।
ਅੱਜ ਵਾਲਮੀਕੀ ਸੰਸ ਮਹਾਰਾਜ ਜੀ ਪੰਕਜ ਨਾਥ ਜੀ ਤੁਹਾਡੇ ਨਾਲ ਨੇ, ਉਹਨਾਂ ਦੇ ਨਾਲ ਕੀ ਤੁਹਾਡਾ ਸਮਰਥਨ ਦਿੱਤਾ ਗਿਆ ਹੈ?
ਵੇਖੋ ਜੀ, ਸਾਡੇ ਸਰਪ੍ਰਸਤ ਜਿਹੜੇ ਨੇ ਵਾਲਮੀਕਨ ਸੁਧਾਰ ਸਭਾ ਰਜਿਸਟਰ ਭਾਰਤ ਦੇ ਬਾਬਾ ਪੰਕਜ ਨਾਥ ਜੀ ਸ਼ੇਰਗਿੱਲ, ਅਸੀਂ ਇਹਨਾਂ ਦੇ ਦਿਲੋਂ ਧੰਨਵਾਦੀ ਹਾਂ ਕਿ ਹਰ ਕਦਮ 'ਤੇ ਜਿਹੜਾ ਵਾ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿਹੜਾ ਖੜਦੇ ਨੇ। ਇਹਨਾਂ ਦੀ ਜਥੇਬੰਦੀ ਜਿਹੜੀ ਆ ਉਹ ਸਾਡੀ ਜਥੇਬੰਦੀ ਆ। ਅਸੀਂ ਜਿਹੜਾ ਵਾ ਇਹਨਾਂ ਦਾ ਪੂਰਾ ਸਮਰਥਨ ਜਿਹੜਾ ਵਾ ਕਿਉਂਕਿ ਕਰਾਂਗੇ ਦਿਲੋਂ ਤੇ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹਾਂ ਕਿ ਜੋ ਸਾਡੀਆਂ ਮੰਗਾਂ ਨੇ ਉਹ ਜਲਦ ਤੋਂ ਜਲਦ ਜਿਹੜੀਆਂ ਨੇ ਉਹਨਾਂ ਨੂੰ ਪੂਰਾ ਕੀਤਾ ਜਾਵੇ।